ਹਾਂਜੀ, YouTube ਤੇ Facebook family, ਇੱਕ ਵਾਰੀ ਸਾਡੇ ਬਾਘੇ ਪੁਰਾਣੇ ਸ਼ਹਿਰ ਦੀ ਆ ਵੀਡੀਓ ਚੈੱਕ ਕਰਕੇ ਜਾਇਓ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਸ਼ਹਿਰਾਂ 'ਚ ਵੀ ਐਂ ਪਾਣੀ ਖੜਦਾ ਜਦੋਂ ਮੀਂਹ ਆਉਂਦਾ ਕਿ ਇਕੱਲਾ ਸਾਡੇ ਬਾਘੇ ਪੁਰਾਣੇ 'ਚ ਮੱਛੀ ਪਲਾਟ ਬਣ ਜਾਂਦਾ ਹੈ। ਆਹ ਕਰਿਓ ਚੈੱਕ ਫਿਰ ਇੱਕ ਵਾਰੀ ਵੀਡੀਓ। ਹਾਂਜੀ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਤਾਜ਼ਾ ਤਾਜ਼ਾ ਖਬਰਾਂ। ਅੱਜ ਤਰੀਕ ਹੈਗੀ ਆ 22 2025, ਸੱਤਵਾਂ ਮਹੀਨਾ, ਦਿਨ ਮੰਗਲਵਾਰ। ਤੇ ਆਹ ਦੇਖੋ ਜੀ ਤੁਸੀਂ ਬਾਘੇ ਪੁਰਾਣੇ ਦਾ ਖੂਬ ਨਜ਼ਾਰਾ ਵੇਖੋ, ਇੱਧਰ ਕਿੰਨਾ ਸੋਹਣਾ ਪਾਣੀ। ਤੇ ਜੇ ਕਿਸੇ ਨੇ ਮੱਛੀਆਂ ਛੱਡਣੀਆਂ ਹੋਣ ਤੇ ਲਿਆ ਕੇ ਛੱਡ ਸਕਦਾ। ਤੁਸੀਂ ਦੇਖ ਸਕਦੇ ਆ ਸਾਡੇ ਬਾਘੇ ਪੁਰਾਣੇ ਦਾ ਨਜ਼ਾਰਾ ਵੀ ਅੱਜ ਇੰਨਾ ਜ਼ਿਆਦਾ ਮੀਂਹ ਪੈ ਗਿਆ, ਪਤਾ ਨਹੀਂ ਇਸ ਸੜਕ ਸੜਕ ਤੇ ਪੈ ਗਿਆ। ਜਿਹੜਾ ਸਾਡਾ ਮੁੱਦਕੀ ਰੋਡ ਸੀ ਬਿਲਕੁਲ ਸੁੱਕਾ ਸੁਥਰਾ ਪਿਆ ਸੀ ਤੇ ਅਸੀਂ ਉੱਥੋਂ ਦੀ ਵੀ ਲੰਘ ਕੇ ਗਏ ਤੇ ਲੰਘ ਕੇ ਆਏ ਵੀ। ਤੇ ਆਹ ਜਿਹੜਾ ਬਾਘਾ ਪੁਰਾਣਾ ਮੋਗਾ ਰੋਡ ਆ ਜੀ, ਇਹ ਦੇਖੋ ਇਹਦੀ ਹਾਲਤ ਕੀ ਆ। ਦੁਕਾਨਾਂ ਵਾਲੇ ਵੀ ਦੁਕਾਨਾਂ ਦੇ ਵਿੱਚ ਨਾ ਵਿਚਾਰੇ ਐਂ ਬੈਠੇ ਸੀ ਇਕੱਠੇ ਹੋਏ, ਕਿਉਂਕਿ ਪਾਣੀ ਇੰਨਾ ਜ਼ਿਆਦਾ ਦੁਕਾਨਾਂ ਦੇ ਵਿੱਚ ਵੀ ਵੜ ਗਿਆ ਸੀ। ਜਿਹੜੀਆਂ ਦੁਕਾਨਾਂ ਨੀਵੀਆਂ ਸੀ ਨਾ, ਦੁਕਾਨਾਂ ਭਰੀਆਂ ਫਿਰਦੀਆਂ ਸੀ। ਤੇ ਅਸੀਂ ਜਾਂਦੇ ਗੱਡੀ 'ਚ ਬੈਠੇ ਚੌੜ ਕਰਦੇ ਜਾਂਦੇ ਸੀ। ਅਸੀਂ ਉਹਨਾਂ ਨੂੰ ਕਹਿੰਦੇ ਸੀਗੇ ਵੀ ਇੱਥੇ ਮੱਛੀਆਂ ਛੱਡ ਲਓ ਲਿਆ ਕੇ ਤੁਸੀਂ, ਵੀ ਇੰਨਾ ਕੁ ਤਾਂ ਫਾਇਦਾ ਲਓ ਮੀਂਹ ਦੇ ਪਾਣੀ ਦਾ। ਤੇ ਆਹ ਦੇਖੋ ਤੁਸੀਂ, ਮੋਟਰਸਾਈਕਲਾਂ ਦਾ ਤਾਂ ਕੋਈ ਹਾਲ ਹੀ ਨਹੀਂ ਸੀ ਤੇ ਆਹ ਗੱਡੀਆਂ ਦਾ ਹਾਲ ਦੇਖ ਲਓ ਤੁਸੀਂ। ਤੇ ਉਹ ਵੱਡੀਆਂ ਗੱਡੀਆਂ ਤਾਂ ਚੱਲ ਫੇਰ ਵੀ ਵਿਚਾਰੀਆਂ ਲੰਘੀ ਆਉਂਦੀਆਂ। ਤੇ ਮੈਂ ਨਹੀਂ ਇੰਨਾ ਪਾਣੀ ਬਾਘੇ ਪੁਰਾਣੇ ਦੇ ਵਿੱਚ ਆ ਵੇਖ ਲਓ ਤੁਸੀਂ, ਦਰਿਆ ਬਣਿਆ ਫਿਰਦਾ ਵਾ, ਕੋਈ ਹਾਲ ਨਹੀਂ, ਇੰਨਾ ਜ਼ਿਆਦਾ ਪਾਣੀ ਆ। ਤੇ ਇਹ ਅੱਜ ਦੇ ਮੀਂਹ ਦਾ ਹੀ ਪਾਣੀ ਆ ਜੀ। ਅੱਜ 22 ਤਰੀਕ ਆ 2025, ਸੱਤਵਾਂ ਮਹੀਨਾ, ਦਿਨ ਮੰਗਲਵਾਰ। ਤੇ ਤੁਸੀਂ ਦੇਖ ਸਕਦੇ ਆ ਵੀ ਹਾਲਤ ਕੀ ਆ ਬਾਘੇ ਪੁਰਾਣੇ ਦੀ। ਤੇ ਜਿਨ੍ਹਾਂ ਨੇ ਲੋਕਾਂ ਨੇ ਚੀਜ਼ ਇੱਧਰੋਂ ਉੱਧਰੋਂ ਲਿਆ ਕੇ ਖਾਣੀ ਆ, ਸਬਜ਼ੀ ਭਾਜੀ ਲਿਆਉਣੀ ਆ, ਦੁੱਧ ਵਾਧ ਲਿਆਉਣਾ ਹੈ, ਦੱਸੋ ਲੋਕ ਕਿੱਧਰ ਨੂੰ ਜਾਣਗੇ, ਕੀ ਕਰਨਗੇ? ਢਿੱਡ ਨੇ ਤਾਂ ਸਬਜ਼ੀ ਨਾਲ ਰੋਟੀਆਂ ਵੀ ਮੰਗਣੀਆਂ ਤੇ ਢਿੱਡ ਨੇ ਤੜਕੇ ਉੱਠ ਕੇ ਚਾਹ ਵੀ ਮੰਗਣੀ ਆ। ਤੇ ਦੱਸੋ ਲੋਕ ਕੀ ਕਰਨਗੇ? ਸਾਧਨਾਂ ਵਾਲਿਆਂ ਦਾ ਨਹੀਂ ਹਾਲਤ, ਜਿਨ੍ਹਾਂ ਨੇ ਵਿਚਾਰੇ ਨੇ ਮੇਰੇ ਵਰਗੇ ਨੇ ਪੈਦਲ ਜਾ ਕੇ ਚੀਜ਼ ਲਿਆਉਣੀ ਆ ਤੇ ਉਹ ਕਿੱਥੋਂ ਲਿਆ ਕੇ ਆਪਦੇ ਬੱਚਿਆਂ ਦਾ ਢਿੱਡ ਪੇਟ ਪਾਲ ਦੂਗਾ, ਹੈਂ? ਇਹ ਆ ਬਾਘੇ ਪੁਰਾਣੇ ਦੀ ਸੜਕ, ਤੁਸੀਂ ਦੇਖ ਸਕਦੇ ਆ। ਤੇ ਬਾਘੇ ਪੁਰਾਣੇ ਤੋਂ ਮੋਗੇ ਨੂੰ ਅਸੀਂ ਚੱਲੇ ਸੀਗੇ ਤੇ ਅਸੀਂ ਜਾਂਦਿਆਂ ਜਾਂਦਿਆਂ ਨੇ ਵੀਡੀਓ ਬਣਾਈ। ਮੈਂ ਕਿਹਾ ਤੇ ਆ ਜਵਾਕ ਵਿਚਾਰੇ ਧੱਕਾ ਲਾਈ ਜਾਂਦੇ ਆ ਤੇ ਗੱਡੀ ਇਹਨਾਂ ਦੀ ਸਟਾਰਟ ਨਹੀਂ ਹੁੰਦੀ, ਮੀਂਹ ਮੂੰਹ 'ਚ ਭਿੱਜ ਗਈ। ਤੇ ਆਹ ਘਰਾਂ 'ਚ ਵੀ ਪਾਣੀ ਵੜਿਆ ਫਿਰਦਾ ਵਾ। ਦੁਕਾਨਾਂ 'ਚ ਤਾਂ ਚਲੋ ਵੜਨਾ ਹੀ ਸੀਗਾ ਪਾਣੀ, ਦੁਕਾਨਾਂ ਰੋਡ ਦੇ ਉੱਤੇ ਸੀ ਤੇ ਲੋਕਾਂ ਦੇ ਘਰਾਂ 'ਚ ਵੀ ਪਾਣੀ ਵੜ ਗਿਆ, ਘਰ ਵੀ ਡੁੱਬ ਗਏ ਲੋਕਾਂ ਦੇ। ਇੰਨਾ ਪਾਣੀ ਮੈਂ ਕਹਿੰਦੀ ਆ ਬੇਹਿਸਾਬਾ, ਕੋਈ ਹਾਲ ਨਹੀਂ ਸੀਗਾ। ਤੇ ਕੀ ਕਰਨਗੇ ਲੋਕ ਦੱਸੋ, ਇੰਨੇ ਪਾਣੀ ਦੇ ਵਿੱਚੋਂ ਕਿੱਧਰ ਲੰਘਣਗੇ ਤੇ ਕਿੱਧਰ? ਆ ਲਾਂਘੇ ਟਾਪੇ ਵਾਲੇ ਲੋਕ ਸਾਰੇ ਵਿਚਾਰੇ ਸੜਕਾਂ ਤੇ ਖੜ੍ਹੇ, ਕੋਈ ਇੱਧਰੋਂ ਉੱਧਰ ਨਹੀਂ ਲੰਘ ਸਕਦਾ ਤੇ ਉੱਧਰੋਂ ਕੋਈ ਉੱਧਰ ਨਹੀਂ ਲੰਘ ਸਕਦਾ। ਪੈਦਲ ਵਾਲਿਆਂ ਦਾ ਤਾਂ ਕੋਈ ਹਾਲ ਹੀ ਨਹੀਂ ਸੀ, ਅਜੇ ਗੱਡੀਆਂ ਗੁੱਡੀਆਂ ਵਾਲੇ, ਮੋਟਰਸਾਈਕਲ ਵਾਲੇ ਵੀ ਵਿਚਾਰੇ ਦੇ।